ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਸਾਰੇ ਦਿਨਾਂ ਤੋਂ ਬਹੁਤ ਸਾਰੇ ਵਧੀਆ ਹੋਏ ਨੇ ਤੇ ਅੱਜ ਥੋੜ੍ਹਾ ਰੈਸਟ ਕਰਕੇ ਜਿਹੜਾ ਕੱਲ੍ਹ ਦਾ ਬਲੌਗ ਸੀਗਾ ਉਹ ਅੱਜ ਅਪਲੋਡ ਕਰਿਆਗਾ। ਤੇ ਚਲੋ ਅੱਜ ਦੇਖਦੇ ਹਾਂ ਕਿੰਨੀ ਕੁ ਤੁਹਾਡੇ ਨਾਲ ਗੱਲਬਾਤ ਹੁੰਦੀ ਆ। ਤੇ ਆਹ ਦੇਖੋ ਜੀ, ਆਟਾ ਮੈਂ ਗੁੰਨ ਲਿਆ ਇੱਧਰ, ਤੇ ਆਹ ਲਸਣ ਭਿਓ ਕੇ ਰੱਖ ਲਿਆ, ਕਿਉਂਕਿ ਲਸਣ ਮੈਂ ਪਾਣੀ 'ਚ ਭਿਓ ਕੇ ਫੇਰ ਹੀ ਛਿੱਲਦੀ ਹਾਂ, ਨਹੀਂ ਤਾਂ ਮੂਹਰੇ 'ਤੇ ਅੰਗੂਠਿਆਂ ਦੇ ਨਹੁੰ ਦੁਖਣ ਲੱਗ ਜਾਂਦੇ ਨੇ। ਤੇ ਇੱਧਰ ਆਪਾਂ ਦਾਲ ਧਰ ਲਈ। ਦਾਲ ਅੱਜ ਧਰੀ ਆਪਾਂ ਨੇ ਹਰੀ ਮੂੰਗੀ। ਕੱਲ੍ਹ ਬਣਾਏ ਸੀਗੇ ਆਲੂ ਅਤੇ ਕਾਲੇ ਚਨੇ। ਸਬਜ਼ੀ ਹਲੇ ਮੈਂ ਲੈ ਨਹੀਂ ਰਹੀ ਥੋੜ੍ਹੇ ਦਿਨਾਂ ਤੋਂ, ਕਿਉਂਕਿ ਬਾਰਿਸ਼ ਕਰਕੇ ਸਬਜ਼ੀ ਬਹੁਤ ਮਹਿੰਗੀ ਹੋਈ ਵੀ ਆ। ਇੱਕ ਦਿਨ ਗਈ ਸੀ ਮੰਡੀ, ਪਰ ਸਬਜ਼ੀ ਬਹੁਤ ਮਹਿੰਗੀ ਸੀਗੀ, ਫਿਰ ਮੈਂ ਇਸ ਕਰਕੇ ਲੈਤੀ ਨਹੀਂ। ਅਤੇ ਕੱਲ੍ਹ ਨੂੰ ਦੇਖਾਂਗੇ, ਸ਼ਨੀਵਾਰ ਨੂੰ ਕੱਲ੍ਹ ਜਾ ਕੇ ਆਵਾਂਗੇ ਮੰਡੀ, ਅਗਰ ਸਹੀ ਰੇਟ 'ਚ ਮਿਲ ਗਈ ਤਾਂ ਕੱਲ੍ਹ ਨੂੰ ਲੈ ਕੇ ਆਵਾਂਗੇ ਸਬਜ਼ੀਆਂ। ਤੇ ਚਲੋ ਜੀ, ਬਣੇ ਰਹੋ ਬਲੌਗ ਨਾਲ, ਠੀਕ ਹੈ ਜੀ। ਅਤੇ ਬੇਟੀ ਦਾ ਮੇਰੀ ਦਾ ਆਉਣ ਦਾ ਟਾਈਮ ਹੋ ਗਿਆ, ਰਹਿ ਗਿਆ ਬਸ ਪੰਦਰਾਂ ਵੀਹ ਮਿੰਟ। ਲਓ ਜੀ, ਮੈਂ ਤਾਂ ਤੁਹਾਡੇ ਨਾਲ ਗੱਲ ਕਰ ਰਹੀ ਸੀ, ਮੈਂ ਕਿਹਾ ਬੇਟੀ ਦਾ ਟਾਈਮ ਹੋ ਗਿਆ, ਬੇਟੀ ਤਾਂ ਮੇਰੀ ਆ ਵੀ ਗਈ। ਹੈਲੋ ਕਰੋ।
ਹੈਲੋ।
ਜਲਦੀ ਕਿਉਂ ਆ ਗਏ ਜੀ?
ਅੱਜ ਮੀਂਹ ਪੈਣ ਵਾਲਾ, ਤਾਂ ਕਰਕੇ ਅੱਜ ਜਲਦੀ ਛੁੱਟੀ ਹੋ ਗਈ।
ਦੋ ਵੱਜ ਕੇ ਬਾਰਾਂ ਮਿੰਟ ਦੀ ਛੁੱਟੀ ਹੋ ਗਈ, ਜਲਦੀ ਆ ਗਈ। ਮੈਂ ਹਲੇ ਰੋਟੀ ਬਣਾਉਣੀ ਹੈਗੀ, ਦਾਲ ਮੇਰੀ ਬਣ ਰਹੀ ਆ। ਲਓ ਜੀ, ਰੋਟੀ ਬਣ ਗਈ ਆਪਣੀ ਤੇ ਬੇਟੀ ਨੇ ਰੋਟੀ ਖਾ ਲਈ ਤੇ ਮੈਂ ਲੱਗੀ ਹਾਂ ਖਾਣ। ਦਾਲ ਗਰਮ ਬਹੁਤ ਆ, ਆਪਾਂ ਖੁੱਲ੍ਹੇ ਜਿਹੇ ਭਾਂਡੇ 'ਚ ਪਾ ਲਈ ਤੇ ਵਿੱਚ ਪਾਈ ਮਲਾਈ ਤੇ ਨਾਲ ਲੈ ਲਿਆ ਸਲਾਦ। ਮਲਾਈ ਪਾ ਕੇ ਵਧੀਆ ਲੱਗਦੀ ਹੈਗੀ ਜੇ ਆਪਾਂ ਕੋਈ ਵੀ ਦਾਲ ਵਗੈਰਾ ਉਹ ਕਰਦੇ ਹਾਂ, ਤਾਂ ਕਰਕੇ ਮਲਾਈ ਪਾ ਕੇ ਖਾਂਦੇ ਹਾਂ ਫਿਰ ਅਸੀਂ। ਚਲੋ ਜੀ, ਮਿਲਦੇ ਆਪਾਂ ਸ਼ਾਮ ਨੂੰ, ਠੀਕ ਹੈ। ਹੁਣ ਰੋਟੀ ਖਾ ਕੇ ਥੋੜ੍ਹੀ ਦੇਰ ਕਰਾਂਗੇ ਰੈਸਟ। ਬਣੇ ਰਹੋ ਜੀ ਬਲੌਗ ਦੇ ਨਾਲ। ਪਹਿਲਾਂ ਤਾਂ ਜੀ ਸਾਰਿਆਂ ਨੂੰ ਸੌਰੀ, ਬਲੌਗ ਮਤਲਬ ਕਿ ਸਟਾਰਟ ਕਰਨੇ ਨੂੰ, ਸਟਾਰਟ ਤਾਂ ਵੈਸੇ ਮੈਂ ਕਰ ਲਿਆ ਸੀ ਦੁਪਹਿਰੇ, ਅੱਗੇ ਤੁਹਾਡੇ ਨਾਲ ਗੱਲ ਨਹੀਂ ਕਰੀ, ਲੇਟ ਹੋ ਗਈ। ਅਤੇ ਆ ਹੁਣੇ ਮਤਲਬ ਕਿ ਮੈਂ ਸ਼ਾਮ ਦੇ ਭਾਂਡੇ ਸਾਫ਼ ਕਰਕੇ ਹਟੀ ਹਾਂ ਅਤੇ ਹੁਣ ਮੈਂ ਮੂੰਹ ਹੱਥ ਧੋ ਕੇ ਆਈ ਸੀਗੀ ਅਤੇ ਹੁਣ ਮੈਂ ਚੱਲੀ ਹਾਂ ਪਾਠ ਕਰਨ। ਪਾਠ ਤੋਂ ਬਾਅਦ ਫਿਰ ਕਰਦੀ ਹਾਂ ਤੁਹਾਡੇ ਨਾਲ ਗੱਲ। ਅਗਰ ਪਾਰਕ ਗਈ, ਰੋਟੀ ਰੂਟੀ ਬਣਾ ਕੇ ਖਾ ਕੇ ਫੇਰ ਕਰਦੀ ਹਾਂ ਤੁਹਾਡੇ ਨਾਲ ਗੱਲ ਮੈਂ।
ਠੀਕ ਆ ਜੀ, ਹੁਣ ਮੈਂ ਕਰਿਆ ਮੈਂ ਪਾਠ। ਲਓ ਜੀ, ਆ ਗਈ ਮੈਂ ਹੁਣ ਪਾਠ ਕਰਕੇ ਉੱਪਰ, ਤੇ ਉੱਪਰ ਤਾਂ ਗਰਮੀ ਬਹੁਤ ਹੈਗੀ। ਉੱਪਰ ਪੱਖੇ ਵਗੈਰਾ ਲੱਗੇ ਨਹੀਂ ਹੋਏ, ਕੂਲਰ ਪਿਆ ਛੋਟਾ ਜਿਹਾ, ਉਹੀ ਲਗਾ ਲੈਂਦੇ ਜੋਤ ਘਰ 'ਚ ਜੇ ਕੋਈ ਕੰਮ ਵੀ ਕਰਨਾ। ਗਰਮੀ ਬਹੁਤ ਉੱਪਰ ਤਾਂ। ਤੇ ਆਹ ਲੱਗੀ ਸੀ ਸਲਵਾਰ ਕੱਟਣ, ਮੈਂ ਕਿਹਾ ਚਲੋ ਕੱਟਦੀ ਹਾਂ। ਇਹ ਚਾ ਦੇਖੋ ਮੇਰੇ ਬੇਟੇ ਨੇ ਕਿਆ ਹਾਲ ਕਰਤਾ ਇਹਦਾ, ਉੱਪਰ ਬੈਠ ਬੈਠ ਕੇ। ਆ ਬੈਠੇ ਇੱਥੇ ਆ ਖੇਡਦੇ ਨੇ ਗੇਮਾਂ ਦੋਨੇ ਜਣੇ। ਹੁਣ ਦੇਖਦੇ ਹਾਂ ਗਰਮੀ ਗੁਰਮੀ ਸੁਕਾ ਕੇ ਰੋਟੀ ਬਣਾ ਕੇ ਫਿਰ ਦੇਖਦੇ ਹਾਂ ਅਗਰ ਹੁੰਦੀ ਹੈ ਇਹਦੀ ਕਟਿੰਗ। ਗਰਮੀ ਬਹੁਤ ਆ ਅੱਜ ਕੱਲ੍ਹ, ਥੋੜ੍ਹਾ ਜਿਹਾ ਮੌਸਮ ਠੀਕ ਸੀ, ਅੱਜ ਤਾਂ ਬਹੁਤ ਗਰਮੀ ਆ। ਦੋ ਦਿਨ ਮੌਸਮ ਠੀਕ ਰਿਹਾ ਹੈਗਾ। ਕੰਮ ਕਰ ਲਿਆ ਸਕੂਲ ਦਾ?
ਜਾਊਂਗਾ ਫਿਰ ਸਕੂਲ, ਦੇਖਦੇ ਯਾਰ ਕਿਆ ਬਣਦਾ, ਰੋਲੇ ਪੈ ਗਏ ਯਾਰ।
ਚਲੋ ਠੀਕ ਹੈ ਜੀ, ਬਣੇ ਰਹੋ ਬਲੌਗ ਬਲੌਗਿੰਗ ਤੇ, ਸੌਰੀ ਬਲੌਗ ਬਲੌਗ ਦੇ ਨਾਲ। ਤੇ ਜੇ ਤੁਹਾਨੂੰ ਮੇਰਾ ਬਲੌਗ ਵਧੀਆ ਲੱਗਦਾ, please like, comment, share, subscribe ਕਰ ਦਿਆ ਕਰੋ ਪਲੀਜ਼।
ਚੰਗਾ ਭਲਾ ਬੰਦਾ ਯਾਰ, ਉਹਦੇ ਫਿਰ ਵੀ ਮੇਰਾ ਉਹ ਪਾਗਲ ਪਿਆ। ਲੱਕ ਵੀ ਉਹ ਕਰਾਇਆ ਵਾ।
ਪਹਿਲੇ ਹੀ ਮੈਨੂੰ ਬਲੌਗ ਬਣਾਉਣਾ ਨਹੀਂ ਆਉਂਦਾ, ਪਰ ਫਿਰ ਵੀ ਮੈਂ ਚਲੋ ਥੋੜ੍ਹਾ ਬਹੁਤਾ ਬਣਾ ਲੈਂਦੀ ਹਾਂ। ਵੈਸੇ ਮੇਰਾ ਸੱਚ ਪੁੱਛੋ ਤਾਂ ਮੇਰਾ ਮਨ ਵੀ ਨਹੀਂ ਹੁੰਦਾ ਹੈਗਾ, ਪਹਿਲਾਂ ਹੀ ਮਤਲਬ ਕਿ ਮਨ ਬਹੁਤ ਉਦਾਸ ਰਹਿੰਦਾ ਗਾ। ਇੱਕ ਬਸ ਧੱਕੇ ਧੁੱਕੇ ਨਾਲ ਬਲੌਗਿੰਗ ਕਰ ਲੈਂਦੀ ਹਾਂ। ਰਿਸ਼ਤੇਦਾਰ ਤਾਂ ਮੇਰੇ ਦੇਖਦੇ ਨੇ ਬਲੌਗ, ਲਾਈਕ ਲਾਈਕ ਵਗੈਰਾ ਤਾਂ ਕਰਦੇ ਨਹੀਂ ਹੈਗੇ, ਰਿਸ਼ਤੇਦਾਰ ਦੇਖਦੇ ਨੇ ਬਲੌਗ ਮੇਰਾ ਅਤੇ ਕਹਿ ਦਿੰਦੇ ਨੇ, ਉਹਨਾਂ ਨੂੰ ਤਾਂ ਪਤਾ ਹੀ ਹੈਗਾ ਵੀ ਹਾਂ ਕਿਸ ਗੱਲ ਦਾ ਦੁੱਖ ਰਹਿੰਦਾ ਮੈਨੂੰ। ਪਰ ਚਲੋ ਕਦੇ ਟਾਈਮ ਮਿਲਿਆ ਤੁਹਾਨੂੰ ਵੀ ਦੱਸੂੰਗੀ ਵੀ ਕਿਆ ਪ੍ਰੋਬਲਮ ਆ। ਲਓ ਜੀ, ਹੁਣ ਮੈਂ ਲੱਗੀ ਹਾਂ ਰੋਟੀ ਬਣਾਉਣ। ਤਵਾ ਆਪਾਂ ਰੱਖਤਾ ਇੱਧਰ ਗਰਮ ਹੋਣੇ ਨੂੰ, ਅਤੇ ਆਹ ਦਾਲ ਜਿਹੜੀ ਦੁਪਹਿਰੇ ਬਣਾਈ ਸੀ ਉਹੀ ਥੋੜ੍ਹੀ ਜਿਹੀ ਬਚੀ ਪਈ ਆ, ਉਹਦੇ ਨਾਲ ਹੀ ਖਾਵਾਂਗੇ ਰੋਟੀ। ਅਤੇ ਸਲਵਾਰ ਦਾ ਕੱਪੜਾ ਮੈਂ ਪ੍ਰੈਸ ਕਰਕੇ ਰੱਖ ਲੈਣਾ ਹੁਣ, ਅਤੇ ਸਵੇਰੇ ਕਰੂੰਗੀ ਕਟਿੰਗ ਉਹਦੀ, ਕਿਉਂਕਿ ਹੁਣ ਟਾਈਮ ਜ਼ਿਆਦਾ ਹੋ ਗਿਆ। ਸੁਬਾਹ ਬੇਟੀ ਨੇ ਸਕੂਲ ਜਾਣਾ ਅਤੇ ਟਾਈਮ ਨਾਲ ਉਹਨਾਂ ਨੂੰ ਰੋਟੀ ਦੇ ਕੇ ਪਾਵਾਂ, ਫਿਰ ਸਵੇਰੇ ਨਹੀਂ ਫਿਰ ਉੱਠ ਨਹੀਂ ਹੁੰਦਾ ਹੈਗਾ। ਲਓ ਜੀ, ਰੋਟੀ ਖਾ ਲਈ ਆਪਾਂ ਹੁਣ। ਇੱਧਰ ਬੇਟੀ ਵੀ ਫ੍ਰੀ ਹੋ ਕੇ ਬੈਠੀ ਆ, ਆ ਮੈਂ ਵੀ ਖਾ ਲਈ, ਬੇਟਾ ਮੇਰਾ ਖਾ ਰਿਹਾ ਬੈਠਾ। ਅਤੇ ਆਪਾਂ ਚੱਲੇ ਹੁਣ ਥੋੜ੍ਹੀ ਦੇਰ ਪਾਰਕ 'ਚ। ਸੁਬਾਹ ਗਈ ਸੀਗੀ, ਤਿੰਨ ਚਾਰ ਗੇੜੇ ਲਗਾ ਕੇ ਜੀ, ਹੁਣ ਫੇਰ ਚੱਲੇ ਹਾਂ ਥੋੜ੍ਹੀ ਦੇਰ ਰੋਟੀ ਖਾ ਕੇ। ਆਪ ਰੱਬ ਚੱਲੇ ਪੁੱਤ, ਜਾਣਾ ਨਹੀਂ?
ਕਿੰਨੇ ਗੇੜੇ ਲਾ ਕੇ ਆਉਂਗੇ?
ਦੋ ਤਿੰਨ ਲਗਾਵਾਂਗੇ। ਚਲਾ ਚੱਲੇ। ਸੁਬਾਹ ਤਾਂ ਲਾ ਲਏ ਸੀਗੇ ਚਾਰ ਪੰਜ ਗੇੜੇ ਮੈਂ। ਰਸੋਈ ਦੀ ਆ ਕਿਚਨ ਦੀ ਲਾਈਟ ਬੰਦ ਕਰ ਪੁੱਤ। ਚਲੋ ਜੀ, ਅੱਜ ਚੱਲੀਏ ਪਾਰਕ 'ਚ। ਪਾਰਕ ਵੈਸੇ ਮੈਂ ਕਾਫੀ ਵਾਰ ਦਿਖਾਇਆ ਬਲੌਗ ਅੱਛਾ, ਉਹ ਦੇਖੋ ਪੁਲਿਸ ਦੀ ਗੱਡੀ ਜਾ ਰਹੀ ਆ। ਉਹ ਆਉਂਦੇ ਹੁੰਦੇ ਨੇ ਉਰੇ ਫੋਟੋਆਂ ਖਿੱਚਣ, ਏ ਪੀ ਐਸ ਸਕੂਲ ਦਿਖਾ ਕੇ ਵਿੱਚ ਵੀ ਅਸੀਂ ਆਪਣੀ ਡਿਊਟੀ ਨਿਭਾ ਰਹੇ ਹਾਂ ਇੱਥੇ, ਕਿਉਂਕਿ ਸਾਡੇ ਮਤਲਬ ਕਿ ਜਿਹੜੇ ਪ੍ਰਿੰਸੀਪਲ ਨੇ ਸਕੂਲ ਦੇ, ਉਹਨਾਂ ਦੇ ਜਿਹੜੇ ਵਾਈਫ ਨੇ ਉਹ ਇੱਥੇ ਦੇ ਐਮ ਸੀ ਨੇ ਅਤੇ ਆਪਣੇ ਕਮੇਟੀ ਦੇ ਵੀ ਪ੍ਰਧਾਨ ਬਣੇ ਨੇ ਉਹ ਤਿੰਨ ਚਾਰ ਦਿਨ ਤੋਂ। ਉਹਦੇ ਕਰਕੇ ਆਉਂਦੇ ਹੋਣੇ, ਇਹ ਡਿਊਟੀ ਲੱਗੀ ਹੋਣੀ ਇਹਨਾਂ ਦੀ ਇੱਥੇ।
ਇੱਕ ਦਿਨ ਪਹਿਲਾਂ ਵੀ ਆਏ ਸੀ, ਦੋ ਤਿੰਨ ਦਿਨ ਪਹਿਲਾਂ, ਤੇ ਅੱਜ ਵੀ ਆਏ ਨੇ।
ਤੇ ਮਤਲਬ ਮੰਮਾ ਤੇ ਮੈਂ
ਫੋਟੋਆਂ ਫੋਟੋਆਂ ਖਿੱਚ ਕੇ ਚਲੇ ਜਾਂਦੇ ਨੇ। ਉਹ ਦਸੰਬਰ ਪਤਾ ਨਹੀਂ ਜਨਵਰੀ ਚ ਲੱਗਿਆ ਸੀਗਾ। ਆਹ ਦੇਖੋ, ਸਾਡੇ ਘਰ ਦੇ ਬਿਲਕੁਲ ਨਜ਼ਦੀਕ ਲੱਗਿਆ ਹੋਇਆ ਮੇਲਾ। ਪ੍ਰਭੀ ਮੈਂ ਦਿਖਾਵਾਂ ਤੁਹਾਨੂੰ, ਉਹ ਦੇਖੋ ਸ਼ਿਪ ਕਿੰਨੀ ਉੱਪਰ ਜਾਂਦੀ ਆ, ਕਾਫੀ ਬੜੀ ਆ। ਪਿਛਲੀ ਵਾਰ ਤਾਂ ਮੈਂ ਤੇ ਮੇਰੀ ਬੇਟੀ ਬੈਠੇ ਸੀ, ਅਸੀਂ ਤਾਂ ਰੋਣ ਲੱਗ ਗਏ ਸੀਗੇ, ਅਸੀਂ ਤਾਂ ਨਹੀਂ ਦੁਬਾਰਾ ਬੈਠਦੇ ਹੁਣ।
ਦਸ ਫੁੱਟ ਜਾਂਦੀ ਆ।
ਕਾਫੀ ਬੜੇ ਬੜੇ ਝੂਲੇ ਲੱਗੇ ਹੋਏ ਨੇ, ਦੇਖੋ।
ਪਿਛਲੀ ਵਾਰ ਸ਼ਿਪ ਗਈ ਸੀ ਥੱਲੇ, ਇਸ ਵਾਰ ਜਾ ਰਹੀ ਹੈ ਦਸ ਫੁੱਟ ਉੱਪਰ, ਬਿਲਡਿੰਗ ਤੋਂ ਵੀ ਉੱਪਰ ਆ, ਪਿੱਛੇ ਬਿਲਡਿੰਗ ਆ।
ਹਾਂ, ਪਿਛਲੀ ਵਾਰ ਕਿੰਨੀ ਦੀ?
ਪੈ ਪਿਛਲੀ ਵਾਰ ਦਾ ਨਹੀਂ ਮੈਨੂੰ ਪਤਾ, ਇਸ ਵਾਰ ਦਾ ਪਤਾ ਹੈ ਦਸ ਫੁੱਟ ਤੱਕ ਆ।
ਹੂੰ ਕਿੰਨੀ ਉੱਪਰ ਤੱਕ ਜਾ ਰਹੀ।
ਉਹ ਦੇਖੋ ਬਿਲਡਿੰਗ ਤੋਂ ਉੱਪਰ ਜਾ ਰਹੀ ਹੈ, ਬਿਲਡਿੰਗ ਵੀ ਤਾਂ ਕਿੱਡੀ ਵੱਡੀ ਆ।
ਹਾਂ, ਚਲੋ ਆਪਾਂ ਵੀ ਚੱਲਾਂਗੇ ਕਿਸੇ ਦਿਨ, ਥੋੜਾ ਮੌਸਮ ਜਿਹਾ। ਉਹ ਦੇਖ ਰੌਲਾ ਪੈ ਰਿਹਾ ਆ, ਦੇਖੋ ਕਿਵੇਂ ਰੌਲਾ ਪੈ ਰਿਹਾ ਲੋਕਾਂ ਦਾ। ਆਪਣੇ ਵਰਗੇ ਹੀ ਹੋਣੇ ਪ੍ਰਭ ਕੋਈ ਵਿੱਚ।
ਕੁੜੀਆਂ ਏ।
ਆਹ ਦੇਖ, ਇੱਧਰ ਨੂੰ ਕਰ, ਆਹ ਦੇਖ।
ਦਿਖਾ ਦੋ। ਪਿੱਛੇ ਦੋ ਮੁੰਡੇ ਬੈਠੇ ਆ। ਹੂੰ
ਹਾਏ ਪ੍ਰਭ, ਕਿੰਨੀ ਉੱਚੀ ਜਾ ਰਹੀ ਆ,
ਸਾਰੀ ਤਾਂ ਉਹ ਪਾਟ ਜਾਂਦੀ ਆ, ਡਰ ਤਾਂ ਲੱਗੂਗਾ ਹੀ ਹੁਣ।
ਦੇਖੀ।
ਉਹ ਕੁੜੀਆਂ ਕਿਵੇਂ ਮੰਮਾ ਚੀਕਾਂ ਮਾਰਦੀਆਂ ਪਹਿਲਾਂ ਬੈਠ।
ਉਹੀ ਤਾਂ ਕਹਿੰਦੇ ਆ, ਆਪਣੇ ਵਰਗੇ ਹੀ ਹੋਣੇ ਕੋਈ। ਆਪਾਂ ਹੁਣ ਹੱਸ ਰਹੇ, ਉਹਦੇ ਨਾਲ ਆਪਾਂ ਵੀ ਰੋਣ ਵਾਲਾ ਮੂੰਹ ਕਰ ਲਿਆ ਸੀ। ਕਿੰਨੀ ਸੋਹਣੀ ਹਵਾ ਚੱਲਦੀ ਆ। ਕੋਈ ਨਹੀਂ ਹੈਗਾ ਪਾਰਕ 'ਚ, ਅਸੀਂ ਵੀ ਚੱਲੇ ਘਰੇ ਹੁਣ, ਟਾਈਮ ਨਾਲ ਸੌਂਦੇ ਹਾਂ। ਘਰੇ ਜਾ ਕੇ ਬਲੌਗ the and ਕਰਦੇ ਆ। ਠੀਕ ਹੈ ਜੀ, ਚਲੋ ਆਓ ਚੱਲੀਏ ਭਰਾ। ਲਓ ਜੀ, ਹੁਣ ਮੈਂ ਲੱਗੀ ਹਾਂ ਬਲੌਗ the and ਕਰਨ। ਜੇ ਤੁਹਾਨੂੰ ਮੇਰਾ ਬਲੌਗ ਵਧੀਆ ਲੱਗਦਾ ਤੇ ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਵਾਰ-ਵਾਰ ਮੈਨੂੰ ਬਲੌਗ 'ਚ ਕਹਿਣਾ ਪੈਂਦਾ, ਪਲੀਜ਼ ਸਪੋਰਟ ਕਰੋ ਮੈਨੂੰ। ਠੀਕ ਹੈ ਜੀ, ਚਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Good night.